ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੱਲ੍ਹ ਬਾਸਮਤੀ ਦੇ ਰੇਟਾਂ ਦੇ ਵਿੱਚ ਡੇਢ ਸੌ ਤੋਂ ਲੈ ਕੇ ਢਾਈ ਸੌ ਰੁਪਏ ਦੀ ਮੰਦੀ ਦਰਜ ਕੀਤੀ ਗਈ। ਆਓ ਜਾਣਦੇ ਹਾਂ ਬਾਸਮਤੀ ਦੇ ਤਾਜ਼ਾ ਰੇਟ। ਰਤੀਆ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਤਿੰਨ ਹਜ਼ਾਰ ਤੇਈ ਰੁਪਏ ਲੱਗਿਆ। ਕੈਥਲ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਉਨੱਤੀ ਸੌ ਪੱਚੀ ਰੁਪਏ ਲੱਗਿਆ। ਕੱਕਰਵਾਲਾ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਅਠਾਈ ਸੌ ਇਕਵੰਜਾ ਰੁਪਏ ਲੱਗਿਆ। ਕੋਟਕਪੁਰਾ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਤਿੰਨ ਹਜ਼ਾਰ ਚਾਲੀ ਰੁਪਏ ਲੱਗਿਆ, ਜਿੱਥੇ ਕੁੱਲ ਚਾਰ ਹਜ਼ਾਰ ਗੱਟੇ ਦੀ ਖਰੀਦ ਹੋਈ। ਬਟਾਲਾ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਅਠਾਈ ਸੌ ਪਚਾਨਵੇਂ ਰੁਪਏ। ਜੰਡਿਆਲਾ ਗੁਰੂ ਦੇ ਵਿੱਚ ਪੰਦਰਾਂ ਸੌ ਨੌ ਉਨੱਤੀ ਸੌ ਪੰਜਾਹ ਰੁਪਏ। ਤਰਨਤਾਰਨ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਉਨੱਤੀ ਸੌ ਅਠਾਰਾਂ ਰੁਪਏ, ਜਿੱਥੇ ਸੱਤਰ ਹਜ਼ਾਰ ਗੱਟੇ ਦੀ ਖਰੀਦ ਹੋਈ। ਤਰਾਵੜੀ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਤਿੰਨ ਹਜ਼ਾਰ ਪੰਜਾਹ ਰੁਪਏ। ਨਾਭਾ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਉਨੱਤੀ ਸੌ ਸੱਤਰ ਰੁਪਏ। ਖਨੌਰੀ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਉਨੱਤੀ ਸੌ ਸੱਠ ਰੁਪਏ, ਜਿੱਥੇ ਬਾਈ ਸੌ ਗੱਟੇ ਦੀ ਖਰੀਦ ਹੋਈ। ਚੀਕਾ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਉਨੱਤੀ ਸੌ ਪੱਚੀ ਰੁਪਏ ਲੱਗਿਆ। ਅੰਮ੍ਰਿਤਸਰ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਅਠਾਈ ਸੌ ਪੈਂਹਠ ਰੁਪਏ ਲੱਗਿਆ, ਜਿੱਥੇ ਕੁੱਲ ਇੱਕ ਲੱਖ ਤੀਹ ਹਜ਼ਾਰ ਗੱਟੇ ਦੀ ਖਰੀਦ ਹੋਈ। ਫਤਿਹਗੜ੍ਹ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਅਠਾਈ ਸੌ ਪਚੱਤਰ ਰੁਪਏ ਲੱਗਿਆ। ਬਾਸਮਤੀ ਦੇ ਹੋਰ ਤਾਜ਼ਾ ਰੇਟ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ ਜੀ। ਧੰਨਵਾਦ।